Birthday to you. ਮੋਟਾ ਬੈਨ ਦਾ ਅੱਜ ਬਰਥਡੇ ਆ। ਆ ਸਾਡਾ ਸਮੂਹ ਟੱਬਰ ਪਹੁੰਚਿਆ ਆ ਭਾਈ ਡਿਨਰ ਕਰਨ ਹੈ।
ਉਧਰ ਵੀ ਬੈਠੇ ਆ।
ਉਧਰ ਵੀ ਬੈਠੇ ਆ। ਵਾਹ ਜੀ ਵਾਹ। ਹੋਰ ਭਾਜੀ ਕੀ ਹਾਲ ਚਾਲ ਜੀ?
ਆ ਗਿਆ, ਆ ਗਿਆ ਭਾਈ, ਆਰਡਰ ਲੈ ਗਿਆ।
ਯਾ।
ਉਦਾਂ ਮਿਕਸ ਕਰਕੇ ਖਾਂਦਾ ਹੋਵੇ ਹੋਵੇ।
ਮੱਝਾਂ ਕੋ ਮੱਝਾਂ, ਡੰਗਰਾਂ ਕੋ ਜੇ ਡੰਗਰਾਂ
ਅੱਜ ਦੇਖਿਆ ਜਨਤਾ ਵੇਖ ਵਲਦੀ ਕਿਵੇਂ ਆ ਵੇਖ, ਚਮਚਾ ਨਹੀਂ ਲਾ ਕੇ ਵੇਖਿਆ ਤੇ ਬੇਸ਼ਰਮੀ ਦੀ ਤਾਂ ਕੋਈ ਹੱਦ ਹੀ ਨਹੀਂ। ਲੈ ਲੈ, ਮੂੰਹ ਚ ਫਸ ਗਿਆ ਹੀ ਸਾਰਾ ਹੀ ਇਹਦੇ।
ਇਕੱਠੇ ਕਰੋ ਹੱਥ ਨਾਲ।
ਗੱਡੀ ਖੜੀ, ਮੈਂ ਬੁੱਕ ਕਰਾ ਦੇਣਾ ਤੇਰੇ ਕਰਕੇ।
ਕਰਾਈ ਆ, ਮੈਂ ਬੁੱਕ ਕਰਾਈ ਆ, ਤੂੰ ਝੂਟਾ ਲੈਣਾ ਤਾਂ।
ਜੀ ਵੈਗਨ ਆ ਤੇ ਪਤਾ ਰੂਬੀ ਕੌਣ ਵੀ ਖੜੀ ਨਾਲ।
ਹਾਂ ਹਾਂ।
ਕੈਂਸਲ ਕਰਦਾ।
ਕਰ ਦੇ।
120 ਰੁਪਏ ਦੇ ਦੇ ਤੇਰੇ ਕਰਕੇ।
ਨਹੀਂ, ਮੈਂ ਕਰ ਦਿੰਨੀ ਆ।
ਪਰ ਉਹ ਗਾਣਾ ਲਾ ਸਕਦੇ ਨਾ, ਸਾਡਾ ਵੈਲੈਂਟਾਈਨ ਆ।
ਸਾਡੀ ਮਾਂ ਐਵੇਂ ਆ, ਵੇਖ ਲਓ, ਮੰਮੀ ਅੱਜ ਕਹਿੰਦੀ ਪੈਗ ਲਾਉਣਾ, ਪਤਾ ਲੱਗੇ।
ਹਾਏ ਊ ਸਾਡੇ ਵਾਰੀ ਰੌਲਾ ਤੇ ਆ ਪੈਗ।
ਨਹੀਂ ਚੱਲਿਆ ਕਿੱਧਰ ਆ?
ਟਿੱਡਿਓ ਥੱਲੇ ਉੱਤੇ ਵੇਖ। ਓਏ ਪੱਬੋ, ਕੱਢਿਆ ਕਿਹੜਾ?
ਕੀ ਹੋਇਆ? ਟੇਸਟ ਕਰਕੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹੈਪੀ ਬਰਥਡੇ ਟੂ you. ਮੋਟਾ ਬੈਨ ਦਾ ਅੱਜ ਬਰਥਡੇ ਆ। ਆ ਸਾਡਾ ਸਮੂਹ ਟੱਬਰ ਪਹੁੰਚਿਆ ਆ ਭਾਈ ਡਿਨਰ ਕਰਨ ਹੈ।
ਉਧਰ ਵੀ ਬੈਠੇ ਆ।
ਉਧਰ ਵੀ ਬੈਠੇ ਆ। ਵਾਹ ਜੀ ਵਾਹ। ਹੋਰ ਭਾਜੀ ਕੀ ਹਾਲ ਚਾਲ ਜੀ? ਵਾਹ, ਪਰੇ ਹੋਵੋ ਜੀ ਭਾਜੀ, ਸਾਈਡ ਤੇ ਹੋਵੋ। ਕੀ ਆਰਡਰ ਕੀਤਾ ਤੁਸੀਂ?
ਡੋਸੇ ਪੰਜ।
ਹੈ?
ਆਪਾਂ ਉਹ ਨਹੀਂ ਖਾਣਾਗਾ।
ਆਪਾਂ ਤਾਂ ਨਹੀਂ ਖਾਣੇ ਬਾਈ ਡੋਸਾ। ਯਾ ਗੱਗੂ ਵੇ ਕਹਿ ਦੇਵੇ ਨਾ ਅੱਜ ਮੇਰੇ ਭਰਾ ਨੂੰ ਕੀ ਕਹਿ ਦੇਵੇ ਨਾ, ਮੋਟਾ ਬੈਨ ਦਾ ਬਰਥਡੇ ਅੱਜ। ਮਸਾਲਾ ਡੋਸਾ ਰੈਡੀ ਕਿੰਦਾ ਵਾ? ਆਪਣਾ ਹੀ ਆ, ਚੱਕ ਲਿਓ ਫਿਰ। ਸਿੰਪਲ ਕਰਾਇਆ ਆਪਾਂ।
ਡੋਸੇ ਆਪਣੇ ਜਮਾ ਲਾਈਟ ਹੀ ਆਖਾ, ਪਤਾ ਨਹੀਂ ਲੱਗਾ ਇੱਥੇ ਖਾ ਗਏ।
ਠੀਕ ਹੈ।
ਲਓ ਮਿੱਤਰੋ, ਅੱਜ ਡੋਸਾ ਪਾਰਟੀ, ਮੋਟਾ ਭੈਣ ਦਾ ਜਨਮ ਦਿਨ ਅੱਜ। ਆ ਗਿਆ, ਆ ਗਿਆ ਭਾਈ, ਆਰਡਰ ਲੈ ਗਿਆ।
ਯਾ।
ਪਲੇਨ ਆ ਇਹ, ਮਸਾਲਾ?
ਮਸਾਲਾ
ਪਲੇਨ ਕਰਾਇਆ ਸੀ। ਸਤਿ ਸ੍ਰੀ ਅਕਾਲ। ਅੱਖ ਪੈ ਗਿਆ ਫਰਕ? ਵੇਖੀ ਅੱਖ 'ਚ ਵੇਖੀ ਪਿਆ ਫਰਕ?
ਸਗੋਂ ਤਾਜ
ਹੈ?
ਹੈ।
ਸਵੈਲਿੰਗ ਆ ਨਾ ਬੜੀ।
ਇਹਨੇ ਪਲੈਟਰ ਦੇ ਤਾਂ ਉਹ
इस भाई का काम है ये, मेरे सोने भाई का काम है ये। ਸਤਿ ਸ੍ਰੀ ਅਕਾਲ।
ਭਾਜੀ ਐਂ ਖਾਂਦੇ ਆ ਇਹ, ਵੇਖੋ ਕਿਵੇਂ ਵੇਖਿਆ ਜਨਤਾ ਵੇਖ ਵਲਦੀ ਕਿਵੇਂ।
ਇੱਧਰ ਵੇਖ, ਜਿਵੇਂ ਉਹ ਨਹੀਂ ਰੂਲਰ ਚ ਵਲਦੇ।
ਆ ਵੇਖ ਲੈ, ਉਹ ਵੇਖ, ਇੱਧਰ ਵੇਖ ਲੈ, ਉਹ ਚਮਚਾ ਨਹੀਂ ਲਾ ਕੇ ਵੇਖਿਆ ਤੇ ਬੇਸ਼ਰਮੀ ਦੀ ਤਾਂ ਕੋਈ ਹੱਦ ਹੀ ਨਹੀਂ। ਲੈ ਲੈ, ਖਾ ਕੇ ਵਿਖਾ ਹੁਣ, ਖਾ ਕੇ ਵਿਖਾ, ਖਾ।
ਇਕੱਠੇ ਕਰੋ ਹੱਥ ਨਾਲ।
ਖਾ ਹੁਣ। ਕੁੜੀ ਆਵੇ ਦਾ ਖਾਂਦੇ ਘੱਟ ਖਿਲਾਰਦੇ ਜ਼ਿਆਦਾ ਹੀ। ਲੈ ਜਾ, ਓ ਓ ਓ ਮੂੰਹ 'ਚ ਫਸ ਗਿਆ ਹੀ ਸਾਰਾ ਹੀ ਇਹਦੇ। ਭਾਜੀ ਚੈੱਕ ਕਰੋ।
ਆ ਨੂਡਲਾਂ ਦੀ ਸਲਾਹ ਕਿਹਨੇ ਦਿੱਤੀ?
ਪਤਾ ਨਹੀਂ ਮੈਨੂੰ ਕਿੰਨੇ ਦਿੱਤੀ। ਜੇ ਸਲਾਹ ਦੇਣ ਵਾਲਾ ਉਹ ਜਿਹਾ ਸੀ ਤੇ ਤੂੰ ਖਾਣ ਵਾਲਾ ਉਹ ਜਿਹਾ ਹੁੰਦਾ ਦੂਆ। ਲੈ Guggu ਹੋਣੀ ਥੱਲੇ ਖਲਾਰ ਖਲਾਰ ਖਾਂਦੇ। ਇਹ ਭਾਜੀ ਚੱਕਰ ਪਤਾ ਕੀ ਹੈ, ਡੋਲ ਡੋਲ ਖਾਂਦੇ ਆ ਸਾਡੇ ਬੰਦੇ। ਆਹ ਚੱਕਰ ਆ, ਆਦਤ ਬਣੀ ਆ ਡੋਲ ਕੇ ਖਾਣ ਦੀ। ਐ ਸਨੌਰਾ ਇੱਧਰ, ਮੈਂ ਕਿਹਾ ਡੋਲ ਕੇ ਖਾਣ ਦੀ ਆਦਤ ਬਣੀ ਆ।
ਕਿੰਨਿਆਂ ਸਮਝਾਇਆ ਇਹਨਾਂ ਨੂੰ ਯਾਰ।
ਆ ਵੇਖ ਲੈ, ਆ ਵੇ ਆ ਤੁਹਾਡੇ ਵਾਲੇ ਦੇ ਕੰਮ ਵੇਖ ਲੈ।
ਇੱਧਰ ਵੇਲਾ ਲੈ।
ਥੱਲੇ ਵੇ ਇੱਥੇ ਡੁੱਲ ਗਏ ਸੀਗੇ।
ਖਾ, ਇਹਨਾਂ ਨੂੰ ਵੇਸਟ ਨਹੀਂ ਕਰਨਾ ਫੂਡ।
ਜਿੱਦਾਂ ਕਿਤਾਬ ਵਾਲੀ ਖੁਰਲੀ ਨਹੀਂ ਹੁੰਦੀ, ਉਦਾਂ ਮਿਕਸ ਕਰਕੇ ਖਾਂਦਾ ਹੋਵੇ ਹੋਵੇ ਹੋਵੇ।
ਮੱਝਾਂ ਕੋ ਮੱਝਾਂ, ਡੰਗਰਾਂ ਕੋ ਜੇ ਡੰਗਰਾਂ ਦੀ
ਹਾਂ, ਅੱਜ ਇਹਨੂੰ ਫੁੱਲ ਆਇਆ, ਪਤਾ ਨਹੀਂ ਕੌਣ ਦੇਗੀ ਆ।
ਕੁੜੀ ਦੇ ਗਈ ਹੋਣੀ ਕੋਈ।
ਅੰਨੀ ਕੋਈ ਦੇਗੀ ਅੰਨੀ।
ਇਹਨੂੰ ਮੈਸੇਜ ਆਇਆ ਵਾ ਕੋਈ ਕਿ
ਕੋਈ ਮੈਸੇਜ ਨਹੀਂ ਆਇਆ, ਕੋਈ ਮੈਸੇਜ ਨਹੀਂ ਆਇਆ। ਹੁਣ
ਉਹ ਯਾਰ ਇਹ ਕੀ ਗਲਤ ਆ ਯਾਰ, ਹੱਥ ਕਰੀ ਜਾਂਦਾ। ਇਹਦਾ ਗਲਤ ਆ।
ਇਦਾਂ ਹੀ ਪਾ ਦੇ।
ਕਹਿੰਦਾ ਮੈਂ ਤੈਨੂੰ ਸਟੋਰੀ ਨਹੀਂ ਪਾਉਂਦੀ ਮੈਂ।
ਲੈਣਾ ਹੂਟਾ ਮਾਤਾ, ਫੇਰ ਨਾ ਕੀ ਹੂਟਾ ਨਹੀਂ ਦਵਾਇਆ।
ਨਹੀਂ, ਮੈਂ ਨਹੀਂ ਲੈਂਦੀ ਝੂਟਾ, ਤੂੰ ਲੈ ਲਾ।
ਗੱਡੀ ਖੜੀ, ਮੈਂ ਬੁੱਕ ਕਰਾ ਦੇਣਾ ਤੇਰੇ ਕਰਕੇ।
ਆਹੋ ਤੇ ਕਰਾਈ ਆ, ਮੈਂ ਬੁੱਕ ਕਰਾਈ ਆ, ਤੂੰ ਝੂਟਾ ਲੈ ਲਾ ਤੜਕਾ।
ਜੀ ਵੈਗਨ ਆ ਤੇ ਪਤਾ ਰੂਬੀ ਕੌਣ ਵੀ ਖੜੀ ਨਾਲ।
ਹਾਂ ਹਾਂ।
ਫੇਰ ਨਾ ਹੂਟਾ ਨਹੀਂ ਦਵਾਇਆ।
ਨਹੀਂ, ਮੈਂ ਨਹੀਂ ਕਹਿੰਦੀ।
ਪੱਕਾ?
ਪੱਕਾ।
101%?
ਹਾਂ, 200%।
ਬੁਕਿੰਗ ਕੈਂਸਲ ਕਰਦਾ?
ਕਰ ਦੇ।
120 ਰੁਪਏ ਦੇ ਦੇ ਤੇਰੇ ਕਰਕੇ।
ਨਹੀਂ, ਮੈਂ ਕਰ ਦਿੰਨੀ ਆ।
ਫਿਰ ਗੱਲ ਮਾੜੀ ਆ ਮਾਤਾ, ਹੂਟੇ ਦਵਾਉਣ ਲੱਗਾ ਤੇ ਹੁਣ ਮੁੱਕਰ ਗਈ ਮਾਤਾ। ਲੈ ਕਿਵੇਂ ਕੀ ਹੋਇਆ?
ਆਹੋ।
ਟੇਸਟ ਕਰਕੇ ਵੇਖ ਲੈ ਟੇਸਟ।
ਆ ਇੰਨਾ ਪਿਆ ਟੇਸਟ।
ਇੱਜ਼ਤ ਨਹੀਂ ਕੋਈ ਤੇਰੇ ਬਰਥਡੇ ਦਾ, ਇੱਜ਼ਤ ਨਹੀਂ ਕੋਈ ਮੇਰੀ।
ਰਹਿ ਗਿਆ ਨਾ ਪਿੱਛੇ ਤੂੰ। ਲੈ ਮੇਰਾ ਵੀਰ।
ਹਾਂ, ਆ ਤਾਂ ਨਾ ਗੱਲ ਆ, ਵੈਰੀ ਗੁੱਡ ਆਵੇ।
ਫਰਾਰ ਨਹੀਂ ਤੂੰ ਕੱਢਿਆ।
ਮੈਂ ਕਿਹਾ ਆਪਾਂ ਉਹ ਗਾਣਾ ਲਾ ਸਕਦੇ ਨਾ, ਸਾਡਾ ਵੈਲੈਂਟਾਈਨ।
ਸਾਡੀ ਮਾਂ ਐਵੇਂ ਆ, ਵੇਖ ਲਓ। ਮੰਮੀ ਅੱਜ ਕਹਿੰਦੀ ਪੈਗ ਲਾਉਣਾ, ਪਤਾ ਲੱਗੇ।
ਹਾਏ ਊ ਸਾਡੇ ਵਾਰੀ ਰੌਲਾ ਤੇ ਆ ਪੈਗ।
ਨਹੀਂ ਚੱਲਿਆ ਕਿੱਧਰ ਆ ਹੁਣ?
ਚਾਚਾ wow wow, if you don't mind peg ਲਾਏਂਗੇ ਆਪ, ਚੀਅਰਸ ਕਰਾਂਗੇ ਮਾਤਾ।
ਤੂੰ ਹੀ ਲਾਉਂਦਾ ਹੋਣਾ ਪੈਗ।
ਐ ਚੀਅਰਸ ਕਰਾਂਗੇ, ਚੀਅਰਸ ਸਹੀ ਤਾਂ।
ਆਹੋ।
ਆ ਜਾਓ ਬਈ, ਚੀਅਰਸ ਕਰਦੇ ਆ।
ਗੱਗੂ ਓਏ, ਅਜੇ ਦੇਵਗਨ ਵੀ ਕਹਿੰਦੇ ਪਹੁੰਚ ਗਏ ਨੇ ਮੋਗੇ ਦੀ ਧਰਤੀ ਤੇ। ਕਹਿੰਦੇ ਬਹੁਤ ਹੀ ਅੱਛਾ ਹੇਅਰ ਸਟਾਈਲ ਮੇਰਾ, thank you ਕਰੋ। ਸੋਹਣਾ ਲੱਗਦਾ। ਹਲੇ ਸੈਟਿੰਗ ਕਰਾਉਣੀ ਹੈ ਇਹਦੇ ਵਾਲਾਂ ਦੀ ਆਪਾਂ। ਵੇਖੀ ਤੂੰ, ਕਿਸੇ ਦੇ ਨਾਲ ਨਹੀਂ ਜਾਣਾ, ਜਦੋਂ ਜਾਣਾ ਕਟਿੰਗ ਕਰਾਉਣ ਕਿਹਦੇ ਨਾਲ ਜਾਣਾ? ਆਪਕੋ ਪ੍ਰਭ ਕਿਆ ਹੁਆ, ਆਪ ਹੈਪੀ ਕਿਉਂ ਨਹੀਂ ਹੈ, ਕਿਆ ਹੁਆ? ਕਿਵੇਂ ਰਿਹਾ ਸਫ਼ਰ ਤੁਹਾਡਾ ਟ੍ਰੇਨ ਦਾ? ਗੁੱਡ ਰਿਹਾ? ਆ ਵੇਖੀ ਖੁਸ਼ ਹੋ ਗਈ। ਅੱਗੇ ਅੱਗੇ ਕੀ ਹੋਇਆ ਤੈਨੂੰ? ਹੈਂ ਹੈਂ ਬੱਸ ਤੇ ਨਹੀਂ ਜਾਈਦਾ, ਆਪਣੇ ਕੋਲ ਗੱਡੀ ਹੈਗੀ ਜਦੋਂ। ਚੱਲ ਚੱਲ ਬੈਠੋ ਵਿੱਚ ਬਈ, ਚਲੋ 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 ਵੀਰੇ। ਆ ਬੱਸ ਕਿੱਥੇ ਵੀਰ ਆਪਣਾ?
ਟਿੱਡਿਓ ਥੱਲੇ ਉੱਤੇ ਵੇਖ।
ਓਏ ਪੱਬੋ, ਕੱਢਿਆ ਕਿਹੜਾ ਘੁੰਮ ਆਇਆ ਤੂੰ ਲੰਡਨ ਬੱਸ? ਇੱਕ ਆ ਗਿਆ, ਦੂਜਾ ਆ ਗਿਆ, ਤੀਜਾ, ਇੱਕ ਰਹਿ ਗਿਆ, ਕਿੱਧਰ ਗਿਆ? ਓਏ ਥੱਲੇ ਆ ਜਾ ਟਿੱਡੂ।
ਐ ਮੋਟੇ ਹੋਏ ਕਿਉਂ? ਆਇਓ ਆਇਓ ਬੱਚੇ, ਦੂਜੇ ਕਿੱਥੇ ਆਏ?
ਉੱਤੇ ਵੇਖ। ਓਏ ਪੱਬੋ, ਕੱਢਿਆ ਘੁੰਮ ਆਇਆ?
ਇੱਕ ਆ ਜਵਾਕ ਗਿਣ ਲਈ ਮੋਟਿਆ, ਪੂਰੇ ਆ।
ਆ ਗਿਆ ਦੂਜਾ,
ਜਵਾਕ ਗਿਣ ਲਈ।
ਇੱਕ ਰਹਿ ਗਿਆ, ਕਿੱਧਰ ਗਿਆ?
ਇੱਕ ਕਿੱਥੇ ਆ? ਬੇਟੇ ਚੱਲ ਆਇਆ ਬੱਗੇ ਓਏ, ਪੂਰੇ ਹੀ ਆ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।